पहले पहले तो अब तो कला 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 प्रसिद्ध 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 ਕੱਲਾ ਜੀ ਬਖਾਰਾਂਗੇ ਤੇ ਠੀਕ ਹੈ ਮੁੰਡਾ ਕੋਲ ਕਰਦੇ ਹੋ ਹੁਣੇ ਲੈ ਦਿੰਦੇ ਆ ਮੁੰਡਾ ذریعے ਬਲੈਕਮੇਲਿੰਗ ਦਾ ਕੰਮ ਚੱਲਦਾ ਸੀਗਾ ਥੋੜਾ ਜਿਹਾ ਵਿਸਥਾਰ ਨਾਲ ਜਰੂਰ ਦੱਸਿਓ ਜੀ ਇਹ ਪੇਸ਼ਾ ਕੀ ਇਸ ਤਰ੍ਹਾਂ ਜੀ ਜੋ ਸ਼ਹਿਰ ਦੇ ਵਿੱਚ ਇੱਕ ਗੱਲ ਚ ਬੜੀ ਚਰਚਾ ਦੇ ਵਿੱਚ ਸੀ ਵੀ ਇੱਕ ਗਰੋਹ ਬਣਿਆ ਵਾ ਜਿਹੜਾ ਆਪਣੇ ਆਪ ਨੂੰ ਸ਼ਿਵ ਸੈਨਾ ਦਾ ਲੀਡਰ ਦੱਸਦਾ ਆਪਣੇ ਆਪ ਨੂੰ ਪ੍ਰੈਸ ਦੇ ਨਮਾਇंदे ਦੱਸਦੇ ਆ ਤੇ ਉਹ ਸ਼ਹਿਰ ਦੇ ਜਿਹੜੇ ਇਜਾਦਾਰ ਲੋਕ ਨੇ ਜਿਨ੍ਹਾਂ ਦੇ ਕੋਲ ਚਾਰ ਪੈਸੇ ਵੀ ਨਹੀਂ ਨੇ ਉਹਨਾਂ ਨੂੰ ਲੜਕੀਆਂ ਦਾ ਵੀਡੀਓ ਬਣਾ ਕੇ ਮੂੰਹ ਬਣ ਕੇ ਉਹਨਾਂ ਨੂੰ ਭੇਜ ਕੇ ਉਹਨਾਂ ਕਰਕੇ ਵੇਖੋ ਜਿਹਾ ਕੁੜੀ ਸਾਨੂੰ ਪ੍ਰੈਸ ਬਾਈਟ ਦੇ ਰਹੀ ਆ ਇਹ ਤੁਸਾਂ ਤਾਂ ਇਹ ਕੀਤਾ ਤੁਸੀਂ ਉਹਦਣਾ ਉਹ ਕੀਤਾ ਉਹਨੂੰ ਬਲੈਕਮੇਲਿੰਗ ਕਰਕੇ ਤੇ ਜੇ ਜੀ ਉਹ ਬੰਦਾ ਕਹਿੰਦਾ ਯਾਰ ਇਹੋ ਜਿਹੀ ਗੱਲ ਨਹੀਂ ਹੋਈ ਉਹ ਕਹਿੰਦੇ ਨਹੀਂ ਜੀ ਨਹੀਂ ਤੁਸੀਂ ਉਹ ਆਏ ਤੇ ਕੁੜੀ ਰੌਲਾ ਪਾ ਰਹੀ ਹੈ ਤੁਹਾਡਾ ਨਾਂ ਲੈ ਰਹੀ ਆ ਤੁਸੀਂ ਕਿੰਨੂ ਕਿੰਨੂ ਸਫਾਈ ਦਿਓਗੇ ਉਹਨੂੰ ਕੋ ਬਲੈਕਮੇਲਿੰਗ ਕਰਕੇ ਉਹਦੇ ਕੋ ਉਦੋਂ ਕੋ ਚੀਟਿੰਗ ਕਰਕੇ ਉਹਦੇ ਕੋਲੋਂ ਪੈਸੇ ਜਿਹੜੇ ਆ ਲੈਂਦੇ ਸੀ ਇਸ ਸਬੰਧੀ ਕੱਲਾ ਅੰਮ੍ਰਿਤਸਰ ਨਹੀਂ ਅੰਮ੍ਰਿਤਸਰ ਦੇ ਨੇੜੇ-ਨੇੜੇ ਕਈ ਪਿੰਡਾਂ ਦੇ ਰੰਦਾਸ ਏਰੀਏ ਦੇ ਕੁਝ ਮੋਤਵੇ ਆਦਮੀ ਜਿਨ੍ਹਾਂ ਨੇ ਆਪਣੀ ਇੱਜ਼ਤ ਦੀ ਖਾਤਰ ਚੁੱਪ ਕਰਕੇ ਕਿ ਆ ਕੇ ਪੈਸਾ ਲੈ ਲਓ ਜਾਂ ਤੁਹਾਡੀ ਕੋਈ ਇੱਜ਼ਤ ਨਹੀਂ ਕਿਨੂੰ-ਕਿਨੂੰ ਸਫਾਈ ਦੇਵਾਂਗੇ ਇਸ ਤਰ੍ਹਾਂ ਦੀ ਚਲਦੇ ਆ ਚਲਦੇ ਆ ਇਹਨਾਂ ਨੇ ਇੱਕ ਗੁਰੂ ਘਰ ਦੇ ਸਿੰਘ ਨੂੰ ਜੋ ਜਜਾਰ ਸਿੰਘ ਆ ਉਹਨੂੰ ਇਹਨਾਂ ਨੇ ਬਲੈਕਮੇਲ ਕਰਨ ਦੀ ਕੋਸ਼ਿਸ਼ ਕੀਤੀ ਜੋ ਕਿ ਆਪਣੇ ਕਰੈਕਟਰ ਪਰ ਦੀ ਬੜਾ ਸੱਚਾ ਸੁੱਚਾ ਸੀ ਜਿਹਨੂੰ ਆਪਣੇ ਤੇ ਪੂਰਾ ਵਿਸ਼ਵਾਸ ਸੀ ਗੁਰੂ ਸਾਹਿਬ ਤੇ ਭਰੋਸਾ ਸੀ ਉਹਨੇ ਕਿਹਾ ਵੀ ਮੈਂ ਬਿਲਕੁਲ ਕੋਈ ਇਹੋ ਜਿਹਾ ਕੋਈ ਤੁਸੀਂ ਮੈਨੂੰ ਬਲੈਕਮੇਲਿੰਗ ਨਾ ਕਰੋ ਔਰ ਉਹਨਾਂ ਨੇ ਸਾਡੇ ਕੋਲ ਸਾਹਮਣੇ ਆ ਕੇ ਸ਼ਿਕਾਇਤ ਕੀਤੀ ਉਹਨੇ ਦੱਸਿਆ ਕਿ ਇਦਾਂ ਦਾ ਇੱਕ ਵਰਨ ਕਪੂਰ ਅਤੇ ਅਨਿਲ ਔਰ ਅਮਰਿੰਦਰ ਉਹਨਾਂ ਦੇ ਨਾਲ ਕੋਈ ਇਹਨਾਂ ਨੇ ਬਲੈਕਮੇਲ ਕਰਦੇ ਨੇ ਵੀਡੀਓ ਬਣਾ ਕੇ ਸੈਂਡ ਕਰਦੇ ਉਹਨਾਂ ਨੂੰ ਉਹਦੇ ਦੇ ਬੋਲੀਆਂ ਨੇ ਵੀ ਤੁਸੀਂ ਮੈਨੂੰ ਆਹ ਕੀਤਾ ਜੇ ਕੀਤਾ ਇਸ ਤਰ੍ਹਾਂ ਦੀ ਕਰਕੇ ਉਹਨੂੰ ਉਹਦੇ ਕੋਲ ਪੈਸੇ ਉਹਨਾਂ ਕੋ 10 ਲੱਖ ਰੁਪਏ ਦੀ ਇਹਨਾਂ ਨੇ ਡਿਮਾਂਡ ਕੀਤੀ ਸੀ ਕਿ ਤੁਸੀਂ ਸਾਨੂੰ 10 ਲੱਖ ਰੁਪਏ ਦਿਓ ਐਸੀ ਤੁਹਾਡਾ ਨਹੀਂ ਤੁਹਾਨੂੰ ਵਾਇਰਲ ਕਰਦੇ ਨਹੀਂ ਪ੍ਰੈਸ ਨੂੰ ਦਵਾਂਗੇ ਨਹੀਂ ਇਹ ਕਰਾਂਗੇ ਜਿਹਦੇ ਸਬੰਧ ਦੇ ਚ ਉਹਨਾਂ ਦੇ ਇਹ ਇਨਫਾਰਮੇਸ਼ਨ ਸਾਡੇ ਐਸਆਈ ਗੁਰਚਰਨ ਸਿੰਘ ਦੇ ਪਾਸ ਆਈ ਸੀ ਥਾਣਾ ਮਕਬੂਲਪੁਰਾ ਜੋ ਉਹਨਾਂ ਨੇ ਉਹਦੇ ਉੱਤੇ ਮਕਦਮਾ ਨੰਬਰ 49 ਡੇਟਡ 30 3 25 ਅੰਡਰ ਸੈਕਸ਼ਨ 308 2 62 352 3 68 ਅਬਲਿਕ 2 111 ਬੀ ਐਨ ਐਸ ਥਾਣਾ ਮਕਬੂਲਪੁਰਾ ਬੀ ਐਨ ਐਸ ਨੇ 17 ਤਾਰੀਖ ਤੱਕ ਮਕਦਮਾ ਦਰਜ ਕੀਤਾ ਗਿਆ ਸੀ ਜਿਹਦੇ ਤਹਿਤ ਵਰਨ ਕਪੂਰ ਪੁੱਤਰ ਸ਼ਤੀਸ਼ ਕਪੂਰ ਮਕਾਨ ਨੰਬਰ ਐਫ 6 डायमंड वूलन मेल जीटी रोड शारा जिस नु 30 ਤੈਨੂੰ ਗ੍ਰਫਤਾਰ ਕੀਤਾ ਗਿਆ अनिल ਉਰਫ ਅਮਰਿੰਦਰ ਸਿੰਘ ਪੁੱਤਰ ਜੈਪ ਸਿੰਘ ਜਿਨ੍ਹਾਂ ਨੂੰ 31 ਤੈਨੂੰ ਗ੍ਰਫਤਾਰ ਕੀਤਾ ਗਿਆ ਅਤੇ ਇਹਨਾਂ ਦੇ ਨਾਲ ਤਿੰਨ ਲੜਕੀਆਂ ਨੇ ਇੱਕ ਪੂਜਾ ਕੁਲਵਿੰਦਰ ਤੇ ਮੌਨਿਕਾ ਜੋ ਇਹ ਤਿੰਨੇ ਲੜਕੀਆਂ ਜਿਹੜੀਆਂ ਨੇ ਉਹ ਵੀ ਇਹਨਾਂ ਦੇ ਨਾਲ ਸਾਜ਼ ਰੜਕੇ ਲੋਕਾਂ ਦੇ ਕੋਲ ਜਿਹੜੀਆਂ ਬਲੈਕਮੇਲਿੰਗ ਕਰਕੇ ਲੋਕਾਂ ਨੂੰ ਠੱਗੀ ਮਾਰਦੀਆਂ ਨੇ ਪੈਸੇ ਵਸੂਲਦੀਆਂ ਨੇ ਜੋ ਇਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜਾ ਵਰਨ ਕਪੂਰ ਦਾ ਜਿਹੜਾ ਵਾ ਰਿਮਾਂਡ ਲਿਆ ਗਿਆ ਸੀ ਜੋ ਅੱਜ ਦੁਬਾਰਾ ਉਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾ ਰਿਹਾ ਇਸ ਗਰੋਹ ਦੇ ਨਾਲ ਦੱਸਣਾ ਚਾਹੁੰਦਾ ਕਿ ਇਹਨਾਂ ਦੇ ਕੋਲ ਨਾ ਤਾਂ ਇਹਨਾਂ ਨੂੰ ਕੋਈ ਸ਼ਿਵ ਸੈਨਾ ਨੇ ਵੀ ਬਾਹਰ ਕੱਢਿਆ ਹੋਇਆ ਹੈ ਇਹਨਾਂ ਕੋਲ ਕੋਈ ਵੀ ਪ੍ਰੈਸ ਦਾ ਜਿਹੜਾ ਵਾ ਜੈਲੋ ਕਾਰਡ ਨਹੀਂ ਹੈਗਾ ਸਿਰਫ ਲੋਕਾਂ ਨੂੰ ਆਪਣੇ ਆਪ ਨੂੰ ਪ੍ਰੈਸ ਵਾਲੇ ਦੱਸ ਕੇ ਦੂਜੇ ਦੱਸ ਕੇ ਤੇ ਬਲੈਕ ਮੇਲਿੰਗ ਕਰਦੇ ਆ ਜਿਹਦੇ ਨਾਲ ਲੋਕਾਂ ਦੇ ਵਿੱਚ ਅੱਜ ਬਹੁਤ ਸਾਰੇ ਸ਼ਹਿਰ ਨੇ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕੀਤਾ ਵਾ ਸਾਨੂੰ ਬਹੁਤ ਸਾਰੇ ਫੋਨ ਲੋਕਾਂ ਨੇ ਕੀਤੇ ਇਹ ਬਹੁਤ ਵੱਡਾ ਗੰਦ ਸ਼ਹਿਰ ਜਿਹੜਾ ਤੁਸੀਂ ਮਕਾਇਆ ਵਾ ਜਿਹਦੇ ਨਾਲ ਅੱਜ ਮੁਕਦਮਾ ਦਰਜ ਕਰਕੇ ਤੇ ਕੋਰਟ 'ਚ ਪੇਸ਼ ਕਰਕੇ ਇਹਨਾਂ ਨੂੰ ਅੱਗੇ ਹੋਰ ਵੀ ਜਿਹੜੇ ਬਾਕੀ ਰਹਿੰਦੇ ਦੋਸ਼ੀ ਉਹਨਾਂ ਨੂੰ ਜਲਦੀ ਗ੍ਰਿਫਤਾਰ ਕੀਤਾ ਕਿਸ ਤਰੀਕੇ ਦੇ ਨਾਲ ਕੱਲ੍ਹ ਕੋਲ ਗੱਲ ਕਰੀ ਅਸੀਂ ਕੀ ਕਰਦੀਆਂ ਕੁੜੀਆਂ ਏਦਾਂ ਜਿਵੇਂ ਮੂੰਹ ਬਨ ਲੈਂਦੀਆਂ ਸੀ ਮੂੰਹ ਬਨ ਕੇ ਵੀਡੀਓ ਬਣਾਉਂਦੀਆਂ ਸੀ ਮੂੰਹ ਬਣਾ ਕੇ ਉਹਦਾ ਨਾਮ ਲੈਂਦੀਆਂ ਸੀ ਤੁਸੀਂ ਮੇਰ ਨਾਲ ਆ ਕੀਤਾ ਤੁਸੀਂ ਮੈਨੂੰ ਇੱਥੇ ਉਹ ਬੁਲਾਇਆ ਉਹ ਕੀਤਾ ਜੀ ਮੈਂ ਤਾਂ ਮਕਦਮਾ ਦਰਜ ਕਰਾ ਲਾਂਗੀ ਰੇਵ ਦਾ ਜਾਂ ਹੋਰ ਇਸ ਤਰ੍ਹਾਂ ਦੇ ਕਰਦੀ ਸੀ ਵੀਡੀਓ ਕਾਲਿੰਗ ਦੇ ਉੱਪਰ ਕਰਦੀ ਸੀ ਵੀਡੀਓ ਵੀਡੀਓ ਕਾਲਿੰਗ ਕਰਦੇ ਇਹ ਨੰਬਰ ਇਹ ਨੰਬਰ ਲੈਂਦੇ ਸੀ ਵੇਖੋ ਜੀ ਇਹ ਇਹ ਆਪਣੇ ਆਪ ਨੂੰ ਇਹ ਇੱਕ ਬੰਦਾ ਆਪਣੇ ਮਨੁਸ਼ੀਵ ਸੈਨਾ ਦਾ 리ਦਰ ਦੱਸਦਾ ਇੱਕ ਪ੍ਰੈਸ ਤੇ ਵੀ ਦੱਸਦੇ ਆ ਇਹ ਕੋਈ ਸ਼ਹੀਦ ਭਗਤ ਸਿੰਘ ਦੇ ਨਾਲ ਵੀ ਆਪਣੇ ਕੋਈ ਪ੍ਰੈਸ ਨਾਂ ਦਾ ਜੋੜਿਆ ਹੋਇਆ ਇਹਨਾਂ ਨੇ ਤੁਸੀਂ ਬਹੁਤ ਸਾਰੇ ਸ਼ਹਿਰ ਵਾਲੇ ਜਿਹੜੇ ਜਾਣਦੇ ਚੰਗੇ ਬੰਦਿਆਂ ਨੂੰ ਹਰੇਕ ਚੰਗੇ ਫੰਕਸ਼ਨਾਂ ਚ ਆਉਂਦੇ ਜਾਂਦੇ ਇਹਨਾਂ ਨੂੰ ਪਤਾ ਬਾਪੀ ਕਿਹੜੇ ਕਿਹੜੇ ਬੰਦੇ ਜਿਹੜੇ ਆ ਆਪਣੀ ਇੱਜ਼ਤ ਦੀ ਖਾਤਰ ਜਿਹੜੇ ਆ ਆਪਣਾ ਪੈਸੇ ਨੂੰ ਕੁਝ ਨਹੀਂ ਸਮਝਦੇ ਇਤ ਨੂੰ ਆਪਣੇ ਵੱਡੀ ਸਮਝਦੇ ਆ ਸਰ ਇਹਨਾਂ ਨੂੰ ਹੋਟਲ ਵੀ ਕਿਰਾਏ ਤੇ ਲਿੱਤੇ ਹੋਏ ਸੀ ਇਦਾਂ ਦੀ ਗੱਲ ਸਾਹਮਣੇ ਆਈ ਹਾਂਜੀ ਜੀ ਇਸ ਤਰ੍ਹਾਂ ਜੀ ਇਹਨਾਂ ਨੇ ਬਹੁਤ ਹੋਰ ਵੀ ਕਈ ਗੱਲਾਂ ਨੇ ਤਫ਼ਤੀਸ਼ ਜਿਹੜੀਆਂ ਸਾਡਾ ਤਫ਼ਤੀਸ਼ ਦਾ 파ਟ ਆ ਜਿਹਨੂੰ ਅਜੇ ਹੋਣਾ ਹੀ ਅਸੀਂ ਡਿਸਕਲੋਜ਼ ਨਹੀਂ ਕਰਾਂਗੇ ਬਹੁਤ ਚੀਜ਼ਾਂ ਸਾਹਮਣੇ ਆ ਰਹੀਆਂ ਨੇ ਜਿਨ੍ਹਾਂ ਨੂੰ ਉੱਥੇ ਕਾਲ ਕਰਦੇ ਸੀ ਕਿਸੇ ਦੇ ਘਰ ਚਲ ਜਾਂਦੇ ਸੀ ਘਰ ਚਲ ਜਾਂਦੀਆਂ ਸੀ ਲੜਕੀਆਂ ਮੁੜ ਕੇ ਉੱਥੇ ਦੂਜੇ ਇਹ ਜੰਗ ਮਗਰੋ ਤਿੰਨ ਚਾਰ ਜਣੇ ਮੋਰ ਚਲ ਜਾਂਦੇ ਸੀ ਜਾ ਕੇ ਕਹਿੰਦੇ ਤੁਹਾਂ ਅੰਦਰ ਕੁੜੀਆਂ ਵਾੜੀਆਂ ਨੇ ਉਹ ਬੰਦਾ ਕਹਿੰਦਾ ਨਹੀਂ ਮੈਂ ਦਵਾੜੀਆਂ ਕਿਨੇ ਆ ਦੇਖੋ ਕੁੜੀਆਂ ਤੁਹਾਡ ਕੋ ਉਹ ਫਿਰ ਰੋਲਾ ਪਾਉਂਦਾ ਪੈਂਦੀਆਂ ਸੀ ਜਾਂ ਆਏ ਨਾ ਜੀ ਮੈਨੂੰ ਬੁਲਾਇਆ ਸੀ ਜੀ ਘਰ ਇਹਨਾਂ ਨੇ ਮੈਨੂੰ ਆਹ ਕਰਨ ਲੱਗਾ ਸੀ ਮੈਨੂੰ ਇਹ ਕਰ ਲੱਗਾ ਸੀ ਇਹਨਾਂ ਨੂੰ ਪਤਾ ਸੀ ਕਿ ਇੱਥੇ ਇਹਨਾਂ ਮਕਾਨਾਂ ਦੇ ਵਿੱਚ ਇਕੱਲਾ ਬੰਦਾ ਰਹਿੰਦਾ ਦੋ ਰਹਿੰਦੇ ਨੇ ਕਿ ਲੇਡੀ ਜਿੱਥੇ ਨਹੀਂ ਦੇਣੀ ਆ ਉਹਨਾਂ ਨੂੰ ਜਾ ਕੇ ਉੱਥੇ ਵੀ ਉਹਨਾਂ ਨੂੰ ਬਲੈਕਮੇਲ ਕਰਕੇ ਉਹਨਾਂ ਕੋਲ ਪੈਸੇ ਮਸੂਲੀਏ। ਕਿਹੜੀ ਬ੍ਰਾਹਮਣੀ ਕੀ ਹੋਈ ਇਹਨਾਂ ਨੇ ਜੀ ਜਿਹੜੇ ਕੁਝ ਪੈਸੇ ਆ ਉਹਦੇ ਨਾਲ ਕੁਝ ਇਹਨਾਂ ਨੇ ਆਪਣੀਆਂ ਜਿਹੜੇ ਲੈਣ ਦੇਣਾਂ ਦਿੱਤੀਆਂ ਨੇ। ਠੀਕ ਹੈ ਜੀ। ਕੁਝ ਇਹਨਾਂ ਦੇ ਬੈਂਕ ਦੇ ਵਿੱਚੋਂ ਜਿਹਦੇ ਸਾਰੇ ਪ੍ਰੋਸੈਸ ਚੱਲ ਰਿਆ ਵਾ ਔਰ ਬਾਕੀ ਕੁਝ ਲੜਕੀਆਂ ਜਿਹੜੀਆਂ ਨੇ ਗ੍ਰਫਤਾਰ ਕਰਨ ਵਾਲੀਆਂ ਨੇ ਜਿਹੜੀਆਂ ਜਿਨ੍ਹਾਂ ਨੇ ਆਪਣੇ ਆਪ ਨੂੰ ਖੱਬੇ ਖੱਬ ਸੱਜੇ ਕਮਾਇਆ ਵਾ ਜਿਹੜੀਆਂ ਸਾਡੇ 1-2 ਲੜਕੀਆਂ ਜਿਹੜੀਆਂ ਆਊਟ ਆਫ ਡਿਸਟ੍ਰਿਕਟ ਨੇ। ਸਰ ਉਹ ਕੀ ਲੜਕੀਆਂ ਇਹਨਾਂ ਨੇ ਹਾਇਰ ਕੀਤੀਆਂ ਸੀ ਕਿ ਉਹ ਵੀ ਇਸ ਗੈਂਗ ਦਾ ਪਾਰਟੀ ਕੀ ਚੱਕਰ ਉਹ ਇਹਨਾਂ ਦੇ ਨਾਲ ਸਾਥੀ ਸੀ ਇਹਨਾਂ ਨੇ ਉਹ ਇਹ ਸਾਰੀਆਂ ਇਹਨਾਂ ਨੇ ਲੜਕੀਆਂ ਸੀ ਜਿਨ੍ਹਾਂ ਨੂੰ ਨਾਲ ਇਹਨਾਂ ਨੇ ਆਪਣੇ ਨਾਲ ਮਲਾਇਆ ਹੋਇਆ ਸੀ ਜਿੱਥੇ ਲੋੜ ਪੈਂਦੀ ਸੀ ਉਹਨੂੰ ਭੇਜਦੀ ਸੀ ਭੇਜ ਕੇ ਉਹਨਾਂ ਨੂੰ ਅੱਗੇ ਪਹਿਲਾਂ ਬੰਦੇ ਨੂੰ ਕੁਝ ਬੰਦੇ ਤੇ ਆਪਣੇ ਉਹਨਾਂ ਨੂੰ ਨਾਲ ਚਲਾ ਲਈਦੇ ਸੀ ਤੇ ਬਾਅਦ ਦੇ ਵਿੱਚ ਉਹਨਾਂ ਨੂੰ ਕਰਕੇ ਉਹਨਾਂ ਨੂੰ ਬਲੈਕਮੇਲ ਕਰਦੇ ਤਾਂ ਵੀ ਇਹਨਾਂ ਦੇ ਆਪਣੇ ਘਰ ਦੀ ਹੋਈ ਹੈ ਰੈਂਟ ਤੇ ਲਿੱਤੇ ਕੋਈ ਇਹਨਾਂ ਨੇ ਇਹ ਵੀ ਗੱਲ ਸਾਹਮਣੇ ਆਈ ਆ ਲੇਕਿਨ ਤਫ਼ਤੀਸ਼ ਦਾ 파ਟ ਆ ਜੀ ਇਹਨਾਂ ਨੇ ਕੋਈ ਜਿਹੜੇ ਹੋਟਲਾਂ ਦੇ ਨਾਲ ਲਿੰਕ ਵੀ ਕੀਤੇ ਹੋਏ ਨੇ ਜਿੱਥੇ ਉਹਨਾਂ ਨੂੰ ਪੇਜ ਹੋ ਰਿਹਾ ਹੈ ਕੋਈ ਫੋਨ ਵੀ ਪ੍ਰਾਪਤ ਹੋਇਆ ਇਹਨਾਂ ਨੂੰ ਫੋਨ ਪ੍ਰਾਪਤ ਹੋਇਆ ਹਾਂਜੀ ਫੋਨ ਪ੍ਰਾਪਤ ਹੋਇਆ ਜੀ ਫੋਨ ਦੇ ਵਿੱਚ